ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਗੁਰਦੁਆਰਾ ਸ਼੍ਰੀ ਦੀਵਾਨ ਟੋਡਰਮੱਲ ਵਿੱਚ ਪਿੰਡ ਕਾਕੜਾ ਵਿਖੇ ਖਾਨ ਹਸਪਤਾਲ ਦੇ ਸਹਿਯੋਗ ਦੇ ਨਾਲ ਦੀਵਾਨ ਟੋਡਰਮੱਲ ਸੇਵਾ ਸੁਸਾਇਟੀ ਕਾਕੜਾ ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੀ ਕੇ ਕੇ ਜੌਹਰੀ ਬਲੱਡ ਬੈਂਕ ਸਮਾਣਾ ਦੀ ਟੀਮ ਨੇ ਸ਼ਿਰਕਤ ਕੀਤੀ। ਇਸ ਕੈਂਪ ਵਿੱਚ ਤਕਰੀਬਨ ਪੰਜਾਹ ਤੋਂ ਵੱਧ ਯੂਨਿਟ ਖਾ ਖੂਨਦਾਨ ਦਾ ਦਿੱਤਾ ਗਿਆ। ਖਾਨ ਹਸਪਤਾਲ ਦੇ ਭਵਾਨੀਗੜ੍ਹ ਦੇ ਡਾਕਟਰ ਐਮ ਐਸ ਖਾਨ ਅਤੇ ਡਾਕਟਰ ਆਫਲ ਖਾਨ ਜੀ ਦੀ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ ਵਿੱਚ ਪਹੁੰਚੇ। ਉਹਨਾਂ ਨੇ ਦੱਸਿਆ ਕਿ ਪਹਿਲਾਂ ਵੀ ਉਹਨਾਂ ਵੱਲੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਖੂਨਦਾਨ ਕੈਂਪ ਲਗਾਏ ਗਏ ਹਨ, ਜਿੱਥੇ ਕਿ ਉਹਨਾਂ ਨੇ ਦੱਸਿਆ ਕਿ ਅੱਜ ਕੱਲ੍ਹ ਜਿੱਥੇ ਸੜਕ ਦੀ ਦੁਰਘਟਨਾਵਾਂ ਨਾਮਰਦ ਬਿਮਾਰੀਆਂ ਤੋਂ ਵਧਣ ਦੇ ਕਾਰਨ ਹਸਪਤਾਲਾਂ ਵਿੱਚ ਦਾਖਲ ਮਰੀਜ਼ਾਂ ਨੂੰ ਖੂਨ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ, ਜਿਸ ਦੇ ਕਾਰਨ ਬਲੱਡ ਬੈਂਕ ਨੂੰ ਖੂਨ ਦੀ ਬਹੁਤ ਜ਼ਿਆਦਾ ਕਮੀ ਆ ਰਹੀ ਹੈ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੇਕਰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਨੌਜਵਾਨ ਆਗੂਆਂ ਵੱਲੋਂ ਬਲੱਡ ਡੋਨੇਟ ਕੀਤੇ ਜਾ ਰਹੇ ਹਨ, ਜਿੱਥੇ ਕਿ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਸਾਰੇ ਪਾਰਟੀਆਂ ਦੇ ਆਗੂ ਪਹੁੰਚੇ ਹੋਏ ਹਨ, ਚਾਹੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿੱਚ ਇੱਕ ਵਧੀਆ ਕੰਮ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਇੱਕ ਖੂਨ ਦੀ ਬੋਤਲ ਲਗਭਗ ਚਾਰ ਅਲੱਗ-ਅਲੱਗ ਤਰੀਕਿਆਂ ਨਾਲ ਮਰੀਜ਼ਾਂ ਦੇ ਕੰਮ ਆਉਂਦੀ ਹੈ। ਉਹਨਾਂ ਨੇ ਕਿਹਾ ਕਿ ਦੀਵਾਨ ਟੋਡਰਮੱਲ ਦੇਵ ਸੁਸਾਇਟੀ ਦੇ ਵਿੱਚ ਨਗਰ ਕਾਕੜਾ ਦੇ ਖੂਨਦਾਨ ਕਰਨ ਵਾਲੇ ਸੱਜਣਾਂ ਦਾ ਵਿਸ਼ੇਸ਼ ਤੌਰ ਤੇ ਜਿੱਥੇ ਉਹਨਾਂ ਨੇ ਧੰਨਵਾਦ ਕੀਤਾ, ਉੱਥੇ ਇਹੋ ਜਿਹੇ ਉਪਰਾਲਿਆਂ ਦੀ ਸਹਿਯੋਗ ਕੀਤਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਅਲੱਗ-ਅਲੱਗ ਪਿੰਡਾਂ ਦੇ ਸ਼ਹਿਰਾਂ ਵਿੱਚ ਇਸ ਤਰ੍ਹਾਂ ਦੇ ਕੈਂਪ ਹੋਰ ਲਗਾਏ ਜਾਣਗੇ। ਜੇ ਦੀਵਾਨ ਟੋਡਰਮੱਲ ਸੁਸਾਇਟੀ ਪਿੰਡ ਵਿੱਚ ਇਸ ਕੈਂਪ ਦੇ ਵਿੱਚ ਪਹੁੰਚੇ ਪਤਵੰਤੇ ਸੱਜਣਾਂ ਦਾ ਜਿੱਥੇ ਧੰਨਵਾਦ ਕੀਤਾ ਗਿਆ, ਖੂਨਦਾਨ ਕਰਨ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਹਰਜੀਤ ਸਿੰਘ ਕਾਕੜਾ ਤੇ ਉਹਨਾਂ ਦੇ ਨਾਲ ਵੱਖੋ ਵੱਖ ਉਪਰਾਲੇ ਕਰਦੇ ਹਨ ਗੁਰਵਿੰਦਰ ਸਿੰਘ ਕਾਕੜਾ ਅਤੇ ਉਹਨਾਂ ਦੇ ਨਾਲ ਹੋਰ ਵੀ ਪਿੰਡ ਵਾਸੀ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜੇ ਖੂਨਦਾਨ ਦਾਨੀਆਂ ਵੱਲੋਂ ਖੂਨਦਾਨ ਕੀਤਾ ਗਿਆ, ਉਹਨਾਂ ਨੂੰ ਜਿੱਥੇ ਉਹਨਾਂ ਦੇ ਕਾਰਡ ਦਿੱਤੇ ਗਏ ਤੇ ਬਣਾ ਕੇ ਦਿੱਤੇ ਗਏ ਨੇ ਤੇ ਉਹਨਾਂ ਦਾ ਸਨਮਾਨ ਮੈਡਲ ਪਾ ਕੇ ਕੀਤੇ ਜਾ ਰਹੇ ਹਨ, ਕਿਉਂਕਿ ਇੱਕ ਬਹੁਤ ਵਧੀਆ ਉਪਰਾਲਾ ਹੈ, ਜਿੱਥੇ ਕਿ ਐਮ ਐਸ ਖਾਨ ਅਤੇ ਡਾਕਟਰ ਸਾਹਿਬ ਪਹੁੰਚੇ ਹੋਏ ਹਨ ਅਤੇ ਉਹਨਾਂ ਦੀ ਟੀਮ ਵੀ ਕੰਮ ਕਰ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦੇ ਵਿੱਚ ਹੱਦੋਂ ਵੱਧ ਖੁਸ਼ੀ ਪਾਈ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਖੂਨ ਇੱਕ ਮਹਾਂਦਾਨ ਹੈ ਜੋ ਕਿ ਜਿਸ ਦੀ ਕੋਈ ਕੀਮਤ ਨਹੀਂ। ਕਈ ਵਾਰ ਦੇਖਦੇ ਹਾਂ ਅਸੀਂ ਖੂਨ ਦੇ ਕਮੀ ਦੇ ਕਾਰਨ ਜਿੱਥੇ ਬੜੇ ਬੜੇ ਪੇਸ਼ੈਂਟਾਂ ਦੀ ਬੜੀ ਪ੍ਰੋਬਲਮ ਆ ਜਾਂਦੀਆਂ ਹਨ। ਖੂਨ ਨਾ ਮਿਲਣ ਦੇ ਕਾਰਨ ਕਈ ਵਾਰ ਜਾਨਾਂ ਵੀ ਚਲੀਆਂ ਜਾਂਦੀਆਂ ਹਨ। ਖੂਨਦਾਨ ਕਰਨਾ ਸਭ ਤੋਂ ਵੱਡਾ ਮਹਾਂਦਾਨ ਗਿਣਿਆ ਜਾਂਦਾ ਹੈ। ਇੱਕ ਖੂਨ ਦਾਨ ਕਰਨ ਦੇ ਨਾਲ ਕਈ ਲੋਕਾਂ ਦੀ ਜਾਨ ਬਚ ਜਾਂਦੀ ਹੈ। ਹਰੇਕ ਇਨਸਾਨ ਨੂੰ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ ਹੈ। ਅਤੇ ਇਸ ਮੌਕੇ 'ਤੇ ਦੇਖ ਸਕਦੇ ਹੋ ਪਿੰਡ ਦੇ ਕਾਕੜਾ ਦੇ ਨੌਜਵਾਨਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਨੌਜਵਾਨ ਖੜੇ ਨਜ਼ਰ ਆ ਰਹੇ ਹਨ, ਜਿੱਥੇ ਕਿ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਹਰਜੀਤ ਸਿੰਘ ਕਾਕੜਾ ਦਾ ਸਨਮਾਨ ਕੀਤੇ ਜਾ ਰਹੇ ਹਨ ਅਤੇ ਹੋਰ ਨੌਜਵਾਨ ਆਗੂਆਂ ਦੇ ਵੀ ਸਨਮਾਨ ਕੀਤੇ ਜਾ ਰਹੇ ਹਨ। ਅਤੇ ਇਸ ਮੌਕੇ ਤੇ ਡਾਕਟਰ ਖਾਨ ਸਾਹਿਬ ਦਾ ਵੀ ਸਨਮਾਨ ਕੀਤਾ ਗਿਆ, ਉਹਨਾਂ ਦੀ ਟੀਮ ਦਾ ਵੀ, ਕਿਉਂਕਿ ਉਹਨਾਂ ਵੱਲੋਂ ਇਹ ਜਿਹੇ ਉਪਰਾਲੇ ਕੀਤੇ ਜਾ ਰਹੇ ਹਨ। ਜਿੱਥੇ ਪਿੰਡ ਦੇ ਵਾਸੀਆਂ ਨੇ ਵੀ ਖੁਸ਼ੀ ਦੀ ਲਹਿਰ ਪਾਈ ਗਈ, ਉੱਥੇ ਹੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਨੌਜਵਾਨਾਂ ਦਾ ਆਪਣੇ ਆਪ 'ਚ ਇੱਕ ਉਤਸ਼ਾਹ ਬਣਦਾ ਨਜ਼ਰ ਆ ਰਿਹਾ ਤੇ ਗੁਰਵਿੰਦਰ ਸਿੰਘ ਕਾਕੜਾ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ।
ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵੀਰ ਸਿੰਘ ਮੇਰਾ ਨਾਮ ਹੈ ਜੀ, ਪਿੰਡ ਕਾਕੜਾ, ਦੀਵਾਨ ਟੋਡਰਮਲ ਜੀ ਤੋਂ। ਬਹੁਤ ਵੱਡਾ ਅੱਜ ਉਪਰਾਲਾ ਜੋ ਖਾਨ ਹਸਪੀਟਲ ਵੱਲੋਂ, ਰਹਿਬਰ ਹਸਪੀਟਲ ਵੀ ਕਹਿੰਦੇ ਹਾਂ ਅਸੀਂ, ਇਹਨਾਂ ਵੱਲੋਂ ਜੋ ਕੀਤਾ ਗਿਆ ਸੀ, ਦੀਵਾਨ ਟੋਡਰਮਲ ਸੇਵਾ ਸੁਸਾਇਟੀ ਦੇ ਸਹਿਯੋਗ ਸਦਕਾ ਰਲ ਮਿਲ ਕੇ ਜੌਹਰੀ ਬਲੱਡ ਬੈਂਕ ਟੀਮ ਦੇ ਨਾਲ ਰਲ ਮਿਲ ਕੇ ਸਾਰਾ ਉਪਰਾਲਾ ਹੋਇਆ ਜੀ। ਤੇ ਜਿਸ ਦੀ ਬਹੁਤ ਵੱਡੀ ਲੋੜ ਹੈ। ਅੱਜ ਕਿਤੇ ਵੀ ਜਾਣੇ ਅਣਜਾਣੇ ਦੁਰਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਹੋਰ ਖੂਨ ਕਾਫੀ ਵੀ ਨਿਕਲ ਜਾਂਦਾ ਸਰੀਰਾਂ 'ਚੋਂ, ਤਾਂ ਉੱਥੇ ਬਹੁਤ ਲੋੜ ਹੁੰਦੀ ਹੈ ਐਮਰਜੈਂਸੀ, ਤਾਂ ਇਹ ਬਲੱਡ ਬੈਂਕ ਵਾਲੇ ਵੀ ਬਹੁਤ ਪਹੁੰਚ ਪਹੁੰਚਦੇ ਆ, ਸਹਿਯੋਗ ਕਰਦੇ ਆ। ਤੇ ਵਿਸ਼ੇਸ਼ ਤੌਰ 'ਤੇ ਅੱਜ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ, ਖਾਨ ਹਸਪੀਟਲ ਜਿਹੜੇ ਡਾਕਟਰ ਸਾਹਿਬ ਪਹੁੰਚੇ, ਮੈਮ ਜੀ ਪਹੁੰਚੇ ਆ, ਤੇ ਵਿਸ਼ੇਸ਼ ਇਹਨਾਂ ਦਾ ਵੱਡਾ ਉਪਰਾਲਾ ਹੈ ਜੀ। ਇਹਨਾਂ ਨੂੰ ਜੀ ਆਇਆਂ, ਧੰਨਵਾਦ ਸਾਰੇ ਪਿੰਡ ਵੱਲੋਂ। ਚੜ੍ਹਦੀ ਕਲਾ, ਹੋਰ ਇਹਨਾਂ ਨੂੰ ਪ੍ਰਚਾਰ ਪ੍ਰਸਾਰ ਦੀ ਸੇਵਾ ਸੱਚੇ ਪਾਤਸ਼ਾਹ ਬਖਸ਼ਣ ਜੀ। ਤੇ ਸਾਰੇ ਪਿੰਡ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਧੰਨਵਾਦ। ਜਿਨ੍ਹਾਂ ਨੇ ਇਸ ਖੂਨਦਾਨ ਕੈਂਪ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੀ। ਬਾਬਾ ਕਿਰਪਾਲ ਸਿੰਘ ਜੀ, ਦੀਵਾਨ ਟੋਡਰਮਲ ਜੀ ਦੇ ਜੋ ਪ੍ਰਬੰਧਕ ਨੇ ਵਿਸ਼ੇਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਅ, ਸਰ ਮੈਂ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਸਾਡੀ ਜਿਹੜੀ ਅੱਜ ਟੀਮ ਆਈ ਹੈਗੀ ਹੈ, ਇਹ ਕੇ ਕੇ ਜੋਹਰੀ ਬਲੱਡ ਸੈਂਟਰ ਸਮਾਣੇ ਤੋਂ ਆਈ ਹੋਈ ਹੈ ਤੇ ਅ, ਖਾਨ ਹਸਪੀਟਲ ਭਵਾਨੀਗੜ੍ਹ, ਇਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਲੱਗਾ ਹੋਇਆ ਤੇ ਹੁਣ ਤੱਕ ਪੰਜਾਹ ਯੂਨਿਟਾਂ ਆਪਾਂ ਕਲੈਕਟ ਕਰ ਚੁੱਕੇ ਹਾਂ ਤੇ ਹੱਲੇ ਕੈਂਪ ਚੱਲ ਹੀ ਰਿਹਾ ਹੈ।
ਅਗਰ ਗੱਲ ਕਰੀਏ, ਜਿਹੜੀ ਯੂਨਿਟ ਲੈ ਕੇ ਜਾਂਦੇ ਹੋ, ਕਿਵੇਂ ਲੋਕਾਂ ਨੂੰ ਇਹਦੀ ਸੁਵਿਧਾ ਜਿਹੜੀ ਦਿੱਤੀ ਜਾਂਦੀ ਹੈ, ਕਿਵੇਂ ਬਲੱਡ
ਸਰ, ਇਹ ਯੂਨਿਟ ਲਿਜਾ ਕੇ ਪਹਿਲਾਂ ਆਪਾਂ ਪ੍ਰੋਸੈਸ ਕਰਾਂਗੇ, ਇਹਨਾਂ ਦੇ ਸਾਰੇ ਟੈਸਟ ਲੱਗਣਗੇ। ਕਿਸੇ ਨੂੰ ਵੀ ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਜਿਹੜੇ ਟੈਸਟ ਅਸੀਂ ਲਾਉਂਦੇ ਹਾਂ, ਕੋਈ ਪੋਜ਼ੀਟਿਵ ਨਿਕਲ ਆਉਂਦਾ, ਆਪਾਂ ਉਹਨੂੰ ਫੋਨ ਕਰਕੇ ਉਹਨੂੰ ਇਹ ਕਹੀਦਾ ਵੀ ਆਪਣੇ ਨੇੜੇ ਸਰਕਾਰੀ ਹੋਸਪਿਟਲ 'ਚ ਜਾ ਕੇ ਆਪਣਾ ਇਲਾਜ ਕਰਾਓ। ਅਤੇ ਜਿਵੇਂ ਆਪਾਂ ਇੱਥੋਂ ਜਿੰਨੀਆਂ ਹੁਣ ਯੂਨਿਟਾਂ ਲੈ ਕੇ ਜਾਵਾਂਗੇ ਅਤੇ ਜੇ ਕਿਸੇ ਨੂੰ, ਗਰੀਬ ਬੰਦੇ ਨੂੰ ਕਿਸੇ ਨੂੰ ਵੀ ਲੋੜ ਪੈਂਦੀ ਹੈ, ਆਪਾਂ ਉਹਨੂੰ ਫ੍ਰੀ ਆਫ ਕੋਸਟ ਵੀ ਆਪਾਂ ਉਹਨੂੰ ਪ੍ਰੋਵਾਈਡ ਕਰਾਉਂਦੇ। ਥੈਲੇਸੀਮੀਆ ਵਾਲੇ ਬੱਚਿਆਂ ਨੂੰ ਵੀ ਆਪਾਂ ਫ੍ਰੀ ਬਲੱਡ ਦਿੰਦੇ ਹਾਂ ਅਤੇ ਬਾਕੀ ਜਿਹੜੇ ਸਰਕਾਰ ਦੇ ਚਾਰਜਿਸ ਨੇ ਪੰਦਰਾਂ ਸੌ ਰੁਪਏ, ਜਿਹੜਾ ਅਫੋਰਡ ਕਰਦਾ ਉਹਨਾਂ ਨੂੰ ਆਪਾਂ ਪੰਦਰਾਂ ਸੌ ਰੁਪਏ ਦੇ ਹਿਸਾਬ ਨਾਲ ਯੂਨਿਟ ਦਿੰਦੇ ਹਾਂ। ਅਤੇ ਜਿਵੇਂ ਨੇੜੇ ਨੇੜੇ ਸ਼ਹਿਰ ਨੇ ਆਪਣੇ, ਭਵਾਨੀਗੜ੍ਹ, ਨਾਭਾ ਹੋ ਗਿਆ ਅਤੇ ਇੱਧਰ ਪਾਤੜਾਂ ਹੋ ਗਿਆ, ਸਮਾਣੇ 'ਚ ਤਾਂ ਚਲੋ ਦੇ ਹੀ ਰਹੇ ਹਾਂ ਅਤੇ ਸਾਡੇ ਮੁੰਡੇ ਜਾਂਦੇ ਨੇ, ਉੱਥੋਂ ਹੀ ਆਪਾਂ ਉਹ, ਅ, ਆਪਾਂ ਸਰਵਿਸ ਪ੍ਰੋਵਾਈਡ ਕਰਵਾਉਂਦੇ ਸਭ ਨੂੰ।
ਸਰ, ਤੁਸੀਂ ਉੱਥੇ ਦੇ ਕੇ ਆਉਣੇ ਜਾ ਕੇ ਜੇਕਰ ਲੋੜ
ਹਾਂਜੀ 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 ਉੱਥੇ ਜਾ ਕੇ ਸਾਡਾ ਮੁੰਡਾ ਸੈਂਪਲ ਲਿਆਏਗਾ, ਕਲੈਕਟ ਕਰਕੇ ਉਹਨੂੰ ਚੰਗੀ ਤਰ੍ਹਾਂ ਕ੍ਰੋਸ ਮੈਚ ਕਰਕੇ ਫਿਰ ਅਸੀਂ ਉੱਥੇ ਜਾ ਕੇ ਪ੍ਰੋਵਾਈਡ ਕਰਾ ਕੇ ਆਉਂਦੇ ਹਾਂ। ਕਿਸੇ ਕੋਲ ਨਹੀਂ ਵਹੀਕਲ ਹੁੰਦਾ, ਕਿਸੇ ਕੋਲ ਨਹੀਂ ਆਪਣਾ ਸਾਧਨ ਹੁੰਦਾ, ਫਿਰ ਅਸੀਂ ਉਹ ਆਪ ਜਾਂਦੇ ਹਾਂ।
ਅਗਰ ਸਰ ਸੰਪਰਕ ਕਰਨਾ ਤਾਂ ਨੰਬਰ ਤੁਹਾਡਾ ਕੀ ਹੈ?
ਅ, ਸਰ, ਨੰਬਰ ਡਿਸਪਲੇ ਕਰੇ ਹੋਏ ਨੇ ਸਰ। ਜਿਹੜਾ ਵੀ ਆਪਾਂ ਸਰਟੀਫਿਕੇਟ ਦਿੰਦੇ ਹਾਂ, ਉਹਦੇ ਉੱਪਰ ਨੰਬਰ ਡਿਸਪਲੇ ਨੇ, ਦੋ ਤਿੰਨ ਨੰਬਰ ਡਿਸਪਲੇ ਕਰੇ ਹੋਏ ਨੇ, ਉਹਦੇ 'ਤੇ ਫੋਨ ਕਰੋ। ਕਈ ਵਾਰੀ ਕੀ ਹੁੰਦਾ ਵੀ ਬਲੱਡ ਅਵੇਲੇਬਲ ਨਹੀਂ ਹੁੰਦਾ, ਤੇ ਹਸਪੀਟਲ ਨੂੰ ਸਭ ਨੂੰ ਇਹੀ ਕਹੀਦਾ ਵੀ ਤੁਸੀਂ ਪਹਿਲਾਂ ਸਾਨੂੰ ਪੁੱਛੋ ਵੀ ਇਹ ਗਰੁੱਪ ਪਿਆ ਹੈ, ਨਹੀਂ ਪਿਆ ਫਿਰ ਅਸੀਂ ਐਟ ਏ ਟਾਈਮ, ਜਿਵੇਂ ਹੁਣ ਕਈ ਸਮਾਜ ਸੇਵੀ ਸੰਸਥਾ ਸਾਡੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਫੋਨ ਕਰੀਦਾ, ਭਾਈ ਇਸ ਗਰੁੱਪ ਦਾ ਬੰਦਾ ਸਾਨੂੰ ਚਾਹੀਦਾ, ਤੇ ਉਹ ਭੇਜ ਦਿੰਦੇ ਨੇ ਤੇ ਉਹਨਾਂ ਦਾ ਬਲੱਡ ਲੈ ਕੇ ਮੌਕੇ 'ਤੇ ਤਿਆਰ ਕਰਕੇ ਪੇਸ਼ੈਂਟ ਨੂੰ ਦੇ ਦਿੱਤਾ, ਵੀ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਚੀਜ਼ ਦੀ।
ਅਗਰ ਜੇ ਕੋਈ ਕੈਂਪ ਲਗਾਉਣਾ ਚਾਹੁੰਦਾ ਤਾਂ ਲਾ ਸਕਦੇ ਹੋ, ਨਿਸ਼ੁਲਕ ਲਾਉਣਾ ਜਾਂ ਪੈਸਾ ਵਗੈਰਾ?
ਹਾਂ, ਨਹੀਂ ਨਹੀਂ, ਕੈਂਪ ਨਿਸ਼ੁਲਕ ਹੁੰਦਾ ਜੀ, ਕੈਂਪ ਨਿਸ਼ੁਲਕ ਹੁੰਦਾ ਤੇ ਜਿਹੜੀ ਗੌਰਮੈਂਟ ਵੱਲੋਂ ਕੋਈ ਰਿਫਰੈਸ਼ਮੈਂਟ ਚਾਰਜਿਸ ਵਗੈਰਾ ਰੱਖੇ ਹੁੰਦੇ ਨੇ, ਉਹ ਆਪਾਂ ਪੇ ਕਰਦੇ ਹਾਂ।
ਤੇ ਕੈਂਪ ਕੋਈ ਵੀ ਲਵਾ ਸਕਦਾ ਹੈਗਾ ਜੀ, ਚਾਹੇ ਤੁਹਾਨੂੰ ਸੰਪਰਕ ਕਰ ਸਕਦਾ?
ਹਾਂਜੀ ਹਾਂਜੀ, ਕੈਂਪ ਕੋਈ ਵੀ ਲਵਾ ਸਕਦਾ। ਵਧੀਆ ਜਿਵੇਂ ਸਪੇਸ਼ੀਅਸ ਜਗ੍ਹਾ ਹੋਵੇ, ਜਿਵੇਂ ਅੱਜ ਆ ਲੱਗਾ ਹੋਇਆ, ਬਹੁਤ ਸੋਹਣੀ ਅਰੇਂਜਮੈਂਟ ਇਹਨਾਂ ਦੀ ਤੇ ਬਹੁਤ ਸੋਹਣਾ ਸਪੇਸ ਇਹਨਾਂ ਨੇ, ਕਿਉਂਕਿ ਡੋਨਰਸ ਨੂੰ ਬਿਲਕੁਲ ਈਜੀ ਫੀਲ ਹੋਣਾ ਚਾਹੀਦਾ।
ਕਿਹਦੇ ਸਹਿਯੋਗ ਨਾਲ ਲਾਇਆ ਗਿਆ ਜੀ ਇਹ?
ਇਹ ਖਾਨ ਹਸਪੀਟਲ ਭਵਾਨੀਗੜ੍ਹ ਦੇ ਸਹਿਯੋਗ ਨਾਲ ਲੱਗਾ ਜੀ ਕੈਂਪ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਜੀ, ਦੀਵਾਨ ਟੋਡਰਮੱਲ ਕਲੱਬ ਪ੍ਰਧਾਨ ਕਾਕੜਾ ਜੀ।
ਅੱਜ ਖਾਨ ਹਸਪਤਾਲ ਵੱਲੋਂ ਬਲੱਡ ਡੋਨੇਟ ਕੈਂਪ ਲਾਇਆ ਗਿਆ।
ਹਾਂ ਜੀ, ਬਹੁਤ ਵਧੀਆ ਉਪਰਾਲਾ ਜੀ ਅਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਰੇ ਸਟਾਫ ਦਾ ਜੋ ਉਰੇ ਪਹੁੰਚੇ ਨੇ, ਅਤੇ ਖਾਸ ਤੌਰ 'ਤੇ ਸਾਡੇ ਨਾਲ ਗੁਰਵਿੰਦਰ ਸਿੰਘ ਕਾਕੜਾ, ਜਿਹੜੇ ਜੀ ਖਾਨ ਹਸਪਤਾਲ ਵਿੱਚ ਡਿਊਟੀ ਕਰਦੇ ਨੇ ਅਤੇ ਚਾਰ ਨੰਬਰ ਵਾਰਡ ਦੇ ਵਿੱਚੋਂ ਮੌਜੂਦਾ ਪੰਚਾਇਤ ਮੈਂਬਰ ਨੇ, ਇਹਨਾਂ ਦਾ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਜਿਹੜੀ ਆ ਸਾਡੀ ਸਾਰੀ ਟੀਮ ਖੜ੍ਹੀ ਆ, ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਆ। ਅਤੇ ਇਹ ਜਿਹੜਾ ਖੂਨਦਾਨ ਕੈਂਪ ਆ ਜੀ, ਇਹ ਸਮੇਂ ਸਮੇਂ ਨਾਲ ਇਹਦੀ ਬਹੁਤ ਬੜੀ ਲੋੜ ਆ। ਜਿੱਦਾਂ ਕਿ ਆਪਾਂ ਨੇ ਸੁਣਨ 'ਚ ਮਿਲਦਾ ਵੀ ਕਈ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਐਕਸੀਡੈਂਟ ਹੋ ਜਾਂਦਾ, ਮਾਂ ਬਾਪ ਵੀ ਲੋਕਾਂ ਦੇ ਘਰ ਤੋਂ ਬਹੁਤ ਦੂਰ ਹੁੰਦੇ ਨੇ ਉਹ ਬੱਚੇ, ਤਾਂ ਉੱਥੇ ਜ਼ਿਆਦਾਤਰ ਉਹਨਾਂ ਨੂੰ ਖੂਨ ਦੀ ਲੋੜ ਹੁੰਦੀ ਆ। ਉੱਥੇ ਇਸ ਤਰ੍ਹਾਂ ਦੀਆਂ ਸੰਸਥਾ ਹੁੰਦੀਆਂ ਨੇ ਜਿਹੜੀਆਂ ਉਹ ਪਹੁੰਚਦੀਆਂ ਨੇ ਅਤੇ ਉਹਨਾਂ ਨੂੰ ਸਮੇਂ ਸਿਰ ਖੂਨ ਦਿੰਦੀਆਂ ਨੇ। ਅਤੇ ਜ਼ਿਆਦਾਤਰ ਲੋਕਾਂ ਦੀ ਇਹ ਧਾਰਨਾ ਬਣੀ ਹੋਈ ਆ ਵੀ ਜਿਹੜਾ ਆਪਾਂ ਖੂਨ ਦਿੰਦੇ ਹਾਂ ਉਹ ਮੁੱਲ ਵਿਕਦਾ। ਮੇਰੀ ਇਹ ਸੋਚ ਆ ਵੀ ਜੇਕਰ ਆਪਾਂ ਨੂੰ ਕਿਤੇ ਨਾ ਕਿਤੇ ਮੁੱਲ ਵੀ ਖੂਨ ਮਿਲ ਜੇ ਤਾਂ ਉਹ ਵੀ ਬਹੁਤ ਬੜੀ ਆਪਣੇ ਵਾਸਤੇ ਇੱਕ ਲੋੜ ਆ ਜਿਹੜੀ ਸਮੇਂ 'ਤੇ ਆਪਾਂ ਨੂੰ ਮਿਲਣਾ ਚਾਹੀਦਾ। ਜ਼ਿਆਦਾਤਰ ਹਸਪਤਾਲਾਂ ਦੇ ਵਿੱਚ ਆਪਾਂ ਦੇਖਦੇ ਹਾਂ ਖੂਨ ਨਹੀਂ ਹੁੰਦਾ, ਖੂਨ ਦੀ ਕਮੀ ਕਰਕੇ ਬਹੁਤ ਸਾਰੀਆਂ ਜਿਹੜੀਆਂ ਨੌਜਵਾਨਾਂ ਦੀਆਂ ਅਤੇ ਮੌਤਾਂ ਹੋ ਰਹੀਆਂ ਨੇ, ਉਹ ਖੂਨ ਦੀ ਕਮੀ ਕਰਕੇ ਹੋ ਰਹੀਆਂ ਨੇ। ਦੂਜੀ ਗੱਲ ਮੈਂ ਇਹ ਕਹਿਣਾ ਚਾਹੂੰਗਾ, ਸਾਡੇ ਪਿੰਡ ਵਿੱਚ ਆਮ ਪ੍ਰਚਾਰ ਚੱਲਦਾ ਨਸ਼ੇ ਦਾ ਵੀ ਬਹੁਤ ਜ਼ਿਆਦਾ ਨਸ਼ਾ ਲੋਕ ਚਿੱਟਾ ਕਰਨ ਲੱਗ ਗਏ, ਪਰ ਅੱਜ ਜਿਹੜੇ ਇੱਥੇ ਸਾਡੇ ਨੌਜਵਾਨ ਜਿੰਨੇ ਆ ਕੇ ਖੂਨ ਦੇ ਕੇ ਗਏ ਨੇ, ਤਾਂ ਇਹ ਵੀ ਬਹੁਤ ਵੱਡੀ ਇੱਕ ਸਾਡੇ ਮਿਸਾਲ ਪੈਦਾ ਹੋਈ ਆ ਵੀ ਚਿੱਟਾ ਬਹੁਤ ਜ਼ਿਆਦਾ ਜਿਹੜਾ ਨਸ਼ੇ ਦਾ ਉਹ ਜਿਹੜਾ ਕੋਹੜ ਆ ਉਹ ਖਤਮ ਹੋ ਗਿਆ। ਕੋਈ ਪੰਜ ਚਾਰ ਹੋਣੇ ਨੌਜਵਾਨ ਜਿਹੜੇ ਇਸ ਤਰ੍ਹਾਂ ਦੇ ਕਰਦੇ ਨੇ, ਉਹਨਾਂ ਨਾਲ ਵੀ ਅਸੀਂ ਰਾਬਤਾ ਕਾਇਮ ਕਰਾਂਗੇ, ਤਾਂ ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਵਿੱਚ ਉਹਨਾਂ ਦੀ ਵੀ ਲੋੜ ਜਿਹੜੀ ਹੋਊਗੀ, ਵੱਧ ਤੋਂ ਵੱਧ ਸਾਡੇ ਨਾਲ ਤੁਰਨ। ਅਤੇ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਸੰਸਥਾ ਨੇ ਅਤੇ ਸਾਡੇ ਹਸਪਤਾਲ ਖਾਨ ਹਸਪਤਾਲ ਤੋਂ ਟੀਮ ਆਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਕਾਕੜਾ, ਪ੍ਰਧਾਨ ਦੀਵਾਨ ਟੋਡਰਮੱਲ ਸੇਵਾ ਸੁਸਾਇਟੀ ਪਿੰਡ ਕਾਕੜਾ ਜੀ।
ਉਹਦੇ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ।
ਹਾਂ, ਇਹਦੇ ਬਾਰੇ ਇਹੀ ਹੈ ਜੀ, ਪਹਿਲਾਂ ਤਾਂ ਧੰਨਵਾਦ ਖਾਨ ਹੋਸਪਿਟਲ ਦੀ ਪੂਰੀ ਟੀਮ ਦਾ, ਜੌਹਰੀ ਬਲੱਡ ਬੈਂਕ ਸਮਾਣਾ ਤੋਂ ਜੋ ਟੀਮ ਆਈ ਆ ਉਹਨਾਂ ਦਾ ਧੰਨਵਾਦ। ਧੰਨਵਾਦ ਸਾਰੇ ਹੀ ਜਿਹੜੇ ਖੂਨਦਾਨੀ ਸੱਜਣ ਆਏ, ਜਿਨ੍ਹਾਂ ਨੇ ਇੱਕ ਇਹ ਰੀਤ ਚਲਾਈ ਹੋਈ ਹੈ ਕਿ ਜਦੋਂ ਤੁਸੀਂ ਖੂਨ ਦਿੰਦੇ ਹੋ, ਉਹਦੀ ਇੱਕ ਬੋਤਲ ਆ ਜੋ ਉਹ ਕਈ ਜ਼ਿੰਦਗੀਆਂ ਬਚਾਉਂਦੀ ਹੈ।
ਤੋ ਇਹਨਾਂ ਸਾਰਿਆਂ ਦਾ ਵਿਸ਼ੇਸ਼ ਧੰਨਵਾਦ ਜੋ ਨੌਜਵਾਨ ਸਾਡੇ ਆਏ ਨੇ, ਜਿਨ੍ਹਾਂ ਨੇ ਪਹਿਲੀ ਵਾਰ ਖੂਨਦਾਨ ਕਰਿਆ। ਬਹੁਤ ਜ਼ਿਆਦਾ ਇੱਦਾਂ ਦੇ ਨੌਜਵਾਨ ਸੀ ਜੋ ਪਹਿਲੀ ਵਾਰ ਆਏ ਨੇ। ਬਾਕੀ ਕੁਛ ਵੀਰ ਐਸੇ ਨੇ ਜਿਹੜੇ ਤਕਰੀਬਨ ਹਰ ਕੈਂਪ ਦੇ ਉੱਪਰ ਖੂਨਦਾਨ ਕਰਦੇ ਨੇ ਅਤੇ ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਨਗਰ ਨਿਵਾਸੀਆਂ ਦਾ ਧੰਨਵਾਦ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਵਰਕਰ ਆਏ, ਇਹਨਾਂ ਦਾ ਕੋਈ ਇਹ ਨਹੀਂ ਸੀ ਵੀ ਕਿਸੇ ਪਾਰਟੀ ਵੱਲੋਂ, ਇਹ ਪਿੰਡ ਦਾ ਸਾਂਝਾ ਕੰਮ ਸੀ ਜੀ। ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਇੱਕ ਗੱਲ ਇੱਥੇ ਇਹ ਦੱਸਣੀ ਚਾਹੁੰਦੇ ਹਾਂ ਵੀ ਜਦੋਂ ਵੀ ਆਪਾਂ ਨੂੰ ਖੂਨ ਦੀ ਲੋੜ ਪੈਂਦੀ ਹੈ ਤਾਂ ਆਪਾਂ ਨੂੰ ਜਾਂ ਤਾਂ ਇੱਕ ਅਲੱਗ ਬੋਤਲ ਦੇਣੀ ਪੈਂਦੀ ਆ, ਸਾਨੂੰ ਖੂਨ ਲੈਣ ਜਾਣਾ ਪੈਂਦਾ। ਬਲੱਡ ਬੈਂਕ ਜੋ ਕੇ ਕੇ ਜੌਹਰੀ ਵਾਲਿਆਂ ਦਾ ਸਮਾਣਾ ਬਣਿਆ ਹੋਇਆ ਹੈ, ਉਹਨਾਂ ਨੂੰ ਇਹ ਮਤਲਬ ਇੱਕ ਫੋਨ ਕਰਨ ਦੀ ਲੋੜ ਆ, ਚਾਹੇ ਤੁਹਾਡੇ ਕੋਲ ਰਾਤ ਦਾ ਟਾਈਮ ਆ, ਦਿਨ ਦਾ ਲੋੜ ਆ, ਭਵਾਨੀਗੜ੍ਹ ਦੇ ਕਿਸੇ ਵੀ ਹਸਪਤਾਲ ਵਿੱਚ ਤੁਹਾਨੂੰ ਜਦੋਂ ਲੋੜ ਪੈਂਦੀ ਹੈ ਤਾਂ ਇਹਨਾਂ ਨੂੰ ਇੱਕ ਫੋਨ ਦੀ ਲੋੜ, ਉਹ ਤਕਰੀਬਨ ਵੀਹ ਮਿੰਟਾਂ ਦੇ ਵਿੱਚ ਤੁਹਾਡੇ ਕੋਲ ਖੂਨ ਦੀ ਬੋਤਲ ਪਹੁੰਚਦੀ ਕਰਦੇ ਹਨ। ਦੁਬਾਰਾ ਫੇਰ ਤੋਂ ਖਾਨ ਹਸਪਤਾਲ ਭਵਾਨੀਗੜ੍ਹ ਤੋਂ ਜੋ ਸਾਡੇ doctor M S Khan, doctor Kafila Khan ਆਏ ਸੀ, ਉਹਨਾਂ ਦਾ ਵਿਸ਼ੇਸ਼ ਧੰਨਵਾਦ। ਵਿਸ਼ੇਸ਼ ਧੰਨਵਾਦ ਸਾਰੇ ਨਗਰ ਦਾ, ਮੀਡੀਆ ਦੀ ਟੀਮ ਦਾ, ਸਾਰੇ ਜੌਹਰੀ ਬੈਂਕ ਦੀ ਜਿਹੜੀ ਟੀਮ ਆਈ ਆ, ਉਹਨਾਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਜੀ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਇੱਦਾਂ ਦੇ ਉਪਰਾਲੇ ਕਰਦੇ ਰਹੀਏ ਅਤੇ ਵੱਧ ਤੋਂ ਵੱਧ ਜੋ ਖੂਨਦਾਨ ਆ ਉਹ ਅਸੀਂ ਕਰਦੇ ਰਹੀਏ, ਤਾਂ ਜੋ ਵੱਧ ਤੋਂ ਵੱਧ ਜ਼ਿੰਦਗੀਆਂ ਬਚ ਸਕਣ ਜੀ।
ਕੀ ਨਾਮ ਹੈ ਜੀ?
ਡਾਕਟਰ ਕਾਫਿਲਾ ਖਾਨ।
ਹਾਂ, ਅੱਜ ਖੂਨਦਾਨ ਕੈਂਪ ਲਾਇਆ ਗਿਆ ਖਾਨ ਹਸਪਤਾਲ ਵੱਲੋਂ, ਕੀ ਕਹੋਗੇ ਇਸ ਬਾਰੇ?
ਖੂਨਦਾਨ ਇੱਕ ਮਹਾਦਾਨ ਹੈ। ਅੱਜ ਦੀ ਉਸ ਦੇ ਵਿੱਚ ਦੇਖਿਆ ਜਾਵੇ ਇਸ ਤਰੀਕ ਦੇ ਵਿੱਚ ਤਾਂ ਖੂਨ ਦਾ ਦਾਨ ਸਭ ਤੋਂ ਉੱਪਰ ਮੰਨਿਆ ਗਿਆ ਮਹਾਦਾਨ। ਖੂਨ ਦੀ ਇੱਕ ਬੋਤਲ ਸਿਰਫ ਇੱਕ ਜ਼ਿੰਦਗੀ ਨਹੀਂ ਬਚਾਉਂਦੀ, ਇਹਦੇ ਕਿੰਨੇ ਹੀ ਤਰ੍ਹਾਂ ਦੇ ਪਾਰਟਸ ਅੱਗੇ ਸੈਗਰੀਗੇਟ ਕਰਕੇ ਇਹ ਬਹੁਤ ਤਰ੍ਹਾਂ ਦੇ ਨਾਲ ਇਹਨੂੰ ਯੂਜ਼ ਕਰਕੇ ਕਮ ਸੇ ਕਮ ਚਾਰ ਮਰੀਜ਼ਾਂ ਦੀ ਇਸੇ ਤੋਂ ਇੱਕ ਬੋਤਲ ਤੋਂ ਜਾਨ ਬਚਾਈ ਜਾਂਦੀ ਹੈ। ਔਰ ਅੱਜ ਕੱਲ੍ਹ ਜਿਵੇਂ ਦਿਨੋਂ ਦਿਨ ਦੇਖਦੇ ਹਾਂ ਰੋਡ ਐਕਸੀਡੈਂਟ ਵੱਧਦੇ ਜਾ ਰਹੇ ਨੇ, ਇਹ ਚੀਜ਼ਾਂ ਨੂੰ ਜ਼ਿਆਦਾ ਜ਼ਰੂਰਤ ਪੈਂਦੀ ਹੈ। ਕਈ ਕਈ ਵਾਰ ਤਾਂ ਅਸੀਂ ਦੇਖਦੇ ਹਾਂ ਵੀ ਕਿਤੇ ਕਿਤੇ ਤਾਂ ਬੰਦਾ ਸਿਰਫ ਖੂਨ ਦੀ ਕਮੀ ਕਰਕੇ ਹੀ, ਇਹ ਚੀਜ਼ ਪਹਿਲਾਂ ਬਹੁਤ ਹੋ ਜਾਂਦੀ ਸੀ, ਪਰ ਹੁਣ ਲੋਕ ਬੜੇ ਅਵੇਅਰ ਹੋ ਚੁੱਕੇ ਹੈ। ਸ਼ਹਿਰਾਂ ਦੇ ਤਾਂ ਹੈ ਹੀ, ਪਰ ਪਿੰਡਾਂ ਦੇ ਉਸ ਤੋਂ ਵੀ ਵੱਧ ਚੜ੍ਹ ਕੇ ਸੇਵਾ 'ਚ ਹਿੱਸਾ ਲੈਂਦੇ ਨੇ। ਇਸ ਕਰਕੇ ਸ਼ਹਿਰ ਪਿੰਡ ਦਾ ਕੋਈ ਹੁਣ ਮਸਲਾ ਨਹੀਂ ਰਿਹਾ, ਲੋਕ ਅਵੇਅਰ ਨੇ ਤੇ ਇਸੇ ਕਰਕੇ ਅਸੀਂ ਅੱਜ ਇੱਥੇ ਕਾਕੜਾ ਪਿੰਡ ਦੇ ਵਿੱਚ ਲਾਇਆ। ਇੱਥੇ ਦੇ ਲੋਕ ਵੀ ਬੜੇ ਸੇਵਾ ਭਾਵਨਾ ਨਾਲ ਓਤ-ਪ੍ਰੋਤ ਨੇ ਪੂਰੇ। ਇਸ ਕਰਕੇ ਅੱਜ ਦੇਖੋਗੇ ਤੁਸੀਂ, ਹਾਲੇ ਤਾਂ ਸਿਰਫ ਸ਼ੁਰੂਆਤ ਹੈ, ਪੈਂਤੀ ਯੂਨਿਟ ਹੁਣ ਤੱਕ ਹੋ ਚੁੱਕੇ ਨੇ ਤੇ ਹੋਰ ਇਹ ਪੰਜਾਹ ਤੋਂ ਵੀ ਕ੍ਰੋਸ ਕਰਨਗੇ।
ਅ, ਅਗਰ ਗੱਲ ਕਰੀਏ, ਰਜਿੰਦਰਾ ਹਸਪੀਟਲ ਦੀ ਟੀਮ ਆਉਂਦੀ ਸੀ, ਇਸ ਵਾਰ ਤੁਸੀਂ ਸਮਾਣੇ ਦੀ ਟੀਮ ਬੁਲਾਈ ਹੈ, ਇਹਦਾ ਕੀ ਫਰਕ ਹੈ ਇਹਨਾਂ ਦਾ ਵੀ ਜਿਹੜਾ?
ਨਹੀਂ, ਰਜਿੰਦਰਾ ਹਸਪੀਟਲ ਦੀ ਟੀਮ ਦੀ ਸਰਵਿਸ ਵੀ ਬਹੁਤ ਵਧੀਆ ਹੈ, ਪਰ ਉਹ ਕਾਫੀ ਬਿਜ਼ੀ ਹੁੰਦੇ ਨੇ। ਔਰ ਹੁਣ ਸਾਡੇ ਇਲਾਕੇ ਦੇ ਵਿੱਚ ਜਿਹੜੇ ਇਹ ਜੌਹਰੀ ਹਸਪੀਟਲ ਵਾਲੇ ਬਲੱਡ ਬੈਂਕ ਤੇ ਇਹਨਾਂ ਦੀ ਸੇਵਾ ਤਾਂ ਅਲਟੀਮੇਟ ਹੈ। ਜੇ ਅਸੀਂ ਸਾਨੂੰ ਕਦੀ ਐਮਰਜੈਂਸੀ ਕਿਸੇ ਵੀ ਹਸਪੀਟਲ ਨੂੰ, ਭਵਾਨੀਗੜ੍ਹ ਦੇ ਵਿੱਚ ਕਿਸੇ ਵੀ ਹਸਪੀਟਲ ਨੂੰ ਐਮਰਜੈਂਸੀ ਹੁੰਦੀ ਹੈ, ਤਾਂ ਇਹ ਉਸੇ ਟਾਈਮ ਪਹੁੰਚਦੇ ਆ, ਵਿਦਇਨ ਟਵੰਟੀ ਟਵੰਟੀ ਫਾਈਵ ਮਿੰਟਸ ਇਹ ਸਾਡੇ ਕੋਲ ਬਲੱਡ ਦਾ ਯੂਨਿਟ ਲੈ ਕੇ ਹਾਜ਼ਰ ਹੋ ਜਾਂਦੇ ਨੇ ਔਰ ਉਹਦੇ ਨਾਲ ਸਾਨੂੰ ਬਹੁਤ ਹਿੰਮਤ ਹੈ ਇਹਦੇ ਨਾਲ।
ਹਾਂ, ਕੀ ਨਾਮ ਹੈ sir?
Doctor M S Khan.
Sir, ਅੱਜ ਉਰੇ ਹਸਪੀਟਲ ਵੱਲੋਂ ਅ, ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ, ਕੀ ਕਹੋਗੇ ਇਸ ਬਾਰੇ?
देखिए, ब्लड डोनेशन कैंप लगते रहने चाहिए, बहुत ज़रूरी है ये। खून की बहुत ज़्यादा कमी है, जितने ब्लड बैंक हैं कितना भी खून दो बहुत कम रहता है हमेशा। ये अच्छा काम है।
ਸਰ, ਕਿੰਨੇ ਕੁ ਡੋਨੇਟ ਹੋ ਚੁੱਕੇ ਨੇ ਹੁਣ ਤੱਕ?
अभी I think पैंतीस एक हो गए, पचास पचपन के आसपास हो जाएंगे।
ਸਰ, ਲੋਕਾਂ ਨੂੰ ਕੀ ਕਹੋਗੇ, ਲੋਕਾਂ ਨੂੰ ਵੀ ਖੂਨ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ?
लोगों ने खून दान करना चाहिए, क्योंकि खून ऐसी चीज़ है जो कि बाज़ार में मिलती नहीं है ये, ठीक है ना? तो ये दान देंगे अपन तो एक, एक पुण्य का काम है, एक ज़िंदगी बचाने वाला काम है। इससे बड़ा दान कोई हो नहीं सकता और कोई।
ਸਰ, ਅੱਗੇ ਅਸੀਂ ਦੇਖਦੇ ਸ਼ਹਿਰਾਂ ਤੱਕ ਅਸੀਂ ਆਏ ਸੀ, ਤੁਸੀਂ ਪਿੰਡਾਂ ਦੇ ਵਿੱਚ ਵੀ ਲੈ ਕੇ ਆਏ ਹੋ ਕੈਂਪ, ਕਿਵੇਂ ਦੇਖਦੇ ਹੋ?
देखिए, जागरूकता फैलाना हमारा काम है। मरीज़ गांव के अंदर भी होते हैं, शहर के अंदर भी होते हैं। शहर में लोग अवेयर हैं, गांव में लोग कम अवेयर हैं, तो हम गांव की तरफ बढ़ रहे हैं अब।